ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਕਿਸਾਨਾਂ ਦੀ ਨੁਕਸਾਈ ਗਈ ਫਸਲ ਤੇ ਸ਼ੰਭੂ, ਖਨੌਰੀ ਅਤੇ ਵੱਖ-ਵੱਖ ਥਾਵਾਂ ਤੇ ਲਗਾਏ ਗਏ ਧਰਨੇ ਦੌਰਾਨ ਕਿਸਾਨਾਂ ਦੇ ਹੋਏ ਨੁਕਸਾਨ ਦੇ ਮੁਆਵਜ਼ੇ ਸੰਬੰਧੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਕਿਸਾਨ ਜਥੇਬੰਦੀਆਂ ਵੱਲੋਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਜਦੋਂ ਕਿਸਾਨ ਜਥੇਬੰਦੀਆਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੰਦਰ ਮੰਗ ਪੱਤਰ ਦੇਣ ਪਹੁੰਚੀਆਂ ਤਾਂ ਮੌਕੇ ਉੱਤੇ ਕੋਈ ਵੀ ਅਫਸਰ ਨਾ ਮਿਲਣ ਕਾਰਨ ਜਥੇਬੰਦੀਆਂ ਦੇ ਆਗੂਆਂ ਨੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਅਤੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਹੀ ਧਰਨਾ ਲਗਾ ਦਿੱਤਾ, ਜਿਸ ਮਗਰੋਂ ਐਸਡੀਐਮ ਖਮਾਣੋ ਮਨਰੀਤ ਰਾਣਾ ਨੇ ਆ ਕੇ ਕਿਸਾਨਾਂ ਤੋਂ ਮੰਗ ਪੱਤਰ ਪ੍ਰਾਪਤ ਕੀਤਾ ਅਤੇ ਮੁਆਫੀ ਮੰਗੀ।
ਹਾਲਤ ਫਤਿਹਗੜ੍ਹ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਵਜੀਦਪੁਰ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡਾ ਦੋਵੇਂ ਫੋਰਮਾਂ ਦਾ ਇੱਕ ਸਾਂਝਾ ਪ੍ਰੋਗਰਾਮ ਸੀ ਦਿੱਤਾ ਹੋਇਆ, ਜਿਸ ਦੇ ਅਧੀਨ ਅਸੀਂ ਅੱਜ ਡੀਸੀ ਸਾਹਿਬਾਨ ਨੂੰ ਇੱਕ ਮੰਗ ਪੱਤਰ ਦੇਣਾ ਸੀ। ਮੰਗ ਪੱਤਰ ਉਹ ਸੀ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਗੜੇਮਾਰੀ ਨਾਲ ਜੋ ਕਣਕ ਦੀ ਫਸਲ ਦਾ ਨੁਕਸਾਨ ਹੋਇਆ ਤੇ ਜਾਂ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਹੋਈਆਂ, ਕਿਸੇ ਵੀ ਤਰ੍ਹਾਂ ਕੁਦਰਤੀ ਕੋਈ ਆਫਤ ਆਈ ਆ, ਉਹਦੇ ਨਾਲ ਜਿਹੜਾ ਫਸਲ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਵਾਸਤੇ। ਨੰਬਰ ਦੋ ਤੇ ਮੋਰਚਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਮੋਰਚੇ ਉਠਾਏ ਆ, ਬੜੀ ਬੇਰਹਿਮੀ ਦੇ ਨਾਲ ਸਮਾਨ ਦੀ ਭੰਨ ਤੋੜ ਕੀਤੀ ਗਈ ਹੈ, ਸਮਾਨ ਚੋਰੀ ਵੀ ਹੋਇਆ, ਟਰਾਲੀਆਂ ਸਰਕਾਰ ਦੇ ਮੌਜੂਦਾ ਐਮਐਲਏ ਦੇ ਉਹਨਾਂ ਦੇ ਨੇੜਲੇ ਸਾਥੀਆਂ ਦੇ ਘਰੋਂ ਮਿਲੀਆਂ। ਮੌਕੇ ਦੇ ਡਿਊਟੀ ਕਰ ਰਹੇ ਪੁਲਿਸ ਮੁਲਾਜ਼ਮ ਉਹ ਵੀ ਇਸ ਚੀਜ਼ ਤੋਂ ਬਚ ਨਹੀਂ ਸਕੇ, ਉਹਨਾਂ ਨੇ ਵੀ ਅੱਗੇ ਟਰਾਲੀਆਂ ਆਪਣੇ ਘਰਾਂ 'ਚ ਲੈ ਕੇ ਗਏ ਇਸ ਤਰੀਕੇ ਕਿਸੇ ਤਰੀਕੇ ਨਾਲ ਜਾਂ ਅੱਗੇ ਵੇਚੀਆਂ ਨੇ। ਇਹ ਸਾਰਾ ਕੁਝ ਹੁਣ ਮੀਡੀਆ ਰਾਹੀਂ ਲੋਕਾਂ ਦੇ ਸਾਹਮਣੇ ਆ ਚੁੱਕਿਆ ਤੇ ਇਹ ਅੱਜ ਅਸੀਂ ਮੰਗ ਪੱਤਰ ਦੇਣਾ ਸੀ ਦੋਵੇਂ ਫੋਰਮਾਂ ਵੱਲੋਂ। ਤੇ ਜਦੋਂ ਅਸੀਂ ਇੱਥੇ ਅ, ਸ੍ਰੀ ਫਤਿਹਗੜ੍ਹ ਸਾਹਿਬ ਆਏ ਤਾਂ ਇੱਥੇ ਡੀਸੀ ਸਾਹਿਬ ਹੈ ਨਹੀਂ ਸੀ। ਉਹ ਕਹਿੰਦੇ ਕਿਸੇ ਹੋਰ ਅਫਸਰ ਨੂੰ ਦੇ ਦਿਓ। ਅਸੀਂ ਕਿਹਾ ਅਸੀਂ ਕਿਸੇ ਅਫਸਰ ਨੂੰ ਨਹੀਂ ਲੱਭਣਾ, ਤੁਸੀਂ ਲੈ ਕੇ ਆਓ ਜ਼ਿੰਮੇਵਾਰ ਅਫਸਰ ਨੂੰ। ਪਰ ਫਿਰ ਹੁਣੇ ਸਾਡੇ ਕੋਲ ਸੁਨੇਹਾ ਆਇਆ ਕਿ ਇੱਥੇ ਜ਼ਿੰਮੇਵਾਰ ਅਫਸਰ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਹੈ ਨਹੀਂ। ਤੇ ਅਸੀਂ ਦੇਖ ਲਓ ਵੀ ਇਹ ਜ਼ਿਲ੍ਹਾ ਜਿਹੜਾ ਫਤਿਹਗੜ੍ਹ ਸਾਹਿਬ ਹੈ, ਗੁਰੂ ਸਾਹਿਬਾਨ ਦੇ ਬੱਚਿਆਂ ਦੀ ਸ਼ਹਾਦਤ ਦੀ ਧਰਤੀ ਹੈ, ਇੱਥੇ ਉਹਨਾਂ ਦੇ ਖੂਨ ਨਾਲ ਰੰਗਿਆ ਹੋਇਆ। ਇਸ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਦੋ ਮਈ, ਦੋ ਮਈ, ਅੱਜ ਦੋ ਮਈ ਵੀਹ ਸੌ ਪੱਚੀ ਨੂੰ ਮੈਂ ਬੋਲ ਰਿਹਾ, ਅੱਜ ਕੋਈ ਵੀ ਜ਼ਿੰਮੇਵਾਰ ਅਧਿਕਾਰੀ, ਜ਼ਿੰਮੇਵਾਰ ਅਫਸਰ ਆਪਣੀਆਂ ਸੀਟਾਂ ਤੇ ਹੈ ਨਹੀਂ। ਤੇ ਪੰਜਾਬ ਸਰਕਾਰ, ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਆਹ ਤੁਹਾਡੇ ਨੱਕ ਦੇ ਥੱਲੇ ਆਹ ਦੇਖ ਲਓ ਕੀ ਹੋ ਰਿਹਾ। ਆਪਣੇ ਮੂੰਹੋਂ ਅੰਦਰੋਂ ਇਹਨਾਂ ਨੇ ਸੁਨੇਹਾ ਦਿੱਤਾ ਅੱਗੇ ਕਿ ਸਾਡਾ ਕੋਈ ਵੀ ਜ਼ਿੰਮੇਵਾਰ ਅਫਸਰ ਅੱਜ ਹਾਜ਼ਰ ਨਹੀਂ ਹੈ ਤੇ ਇਹਦੇ ਤੇ ਐਕਸ਼ਨ ਹੋਣਾ ਚਾਹੀਦਾ, ਤਾਂ ਸਰਕਾਰ ਬਣਦੀ ਕਾਰਵਾਈ ਕਰੇ। ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ ਔਰ ਅਸੀਂ ਜੇ ਸਮਾਂ ਹੈ ਅਸੀਂ ਤਾਂ ਆਪਣੇ ਮੈਮੋਰੰਡਮ ਦੇ ਵਿੱਚ ਇਹ ਵੀ ਐਡ ਕਰਾਂਗੇ ਤੇ ਪਰ- ਸਰਕਾਰ ਨੂੰ ਇਹ ਵੀ ਸੁਨੇਹਾ ਦੇਵਾਂਗੇ ਵੀ ਇਸ ਜਿਹੜਾ ਜ਼ਿਲ੍ਹਾ ਅਫਸਰ ਵੱਡੇ ਅਹੁਦਿਆਂ ਤੇ ਬੈਠ ਕੇ ਕੁਤਾਹੀ ਕਰਦੇ ਨੇ, ਗੈਰ ਹਾਜ਼ਰ ਨੇ, ਇਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਵਾਹਿਗੁਰੂ ਜੀ।
ਮੀਤ ਪ੍ਰਧਾਨ ਸ਼ੇਰੇ ਪੰਜਾਬ ਜਥੇਬੰਦੀ ਪੰਜਾਬ। ਅੱਜ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ ਦੇ ਵਿੱਚ ਆਏ ਸੀ, ਲੇਕਿਨ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਹਾਜ਼ਰ ਨਹੀਂ ਸੀਗਾ। ਅਸੀਂ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਲਾਤਾ। ਧਰਨਾ ਲਾਉਣ ਤੋਂ ਬਾਅਦ ਐਸਡੀਐਮ ਸਾਹਿਬ ਆਏ ਨੇ, ਉਹਨਾਂ ਨੇ ਮੰਗ ਪੱਤਰ ਵੀ ਲਿਆ, ਮਾਫੀ ਵੀ ਪ੍ਰਸ਼ਾਸਨ ਦੀ ਮੰਗੀ ਆ। ਅਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ ਵੀ ਅੱਗੇ ਤੋਂ ਇਹੋ ਜਿਹਾ ਹੋਣਾ ਨਹੀਂ ਚਾਹੀਦਾ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਵੱਡਾ ਦੁਖੀ ਆ। ਪਰ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਪ੍ਰਸ਼ਾਸਨ ਖੜਾ ਕਿੱਥੇ ਆ? ਮੈਂ ਇੱਥੇ ਬੋਲਿਆ ਕਿ ਐਤਕੀ ਜਿਹੜਾ ਕਣਕ ਖਰੀਦ ਚ ਬਾਰਦਾਨਾ ਆਇਆ, ਉਹ ਇੱਕ ਘਪਲੇਬਾਜ਼ੀ ਆ, ਉਹਦੀ ਵੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ, ਕਿਹਨੇ ਲਿਆਂਦਾ। ਉਹਦੇ ਵਿੱਚ ਕਿਸਾਨ ਨੂੰ ਮਾਰ ਪਈ, ਕਿਸਾਨ ਨੂੰ ਮਾਰ ਪਈ ਤੇ ਦੂਜੇ ਪਾਸੇ ਸਰਕਾਰ ਨੂੰ ਵੀ ਮਾਰ ਪਊਗੀ, ਕਿਉਂਕਿ ਬਾਰਦਾਨਾ ਪਾਟਿਆ ਹੋਇਆ ਜਿਹੜੀ ਕਣਕ ਡੁੱਲੇਗੀ, ਉਹ ਜਾਂ ਤਾਂ ਆੜਤੀ ਦੇ ਖਾਤੇ ਜਾਊਗੀ ਜਾਂ ਜਾਊਗੀ ਪੱਲੇਦਾਰ ਕੋਲ। ਸੋ ਇਸ ਕਰਕੇ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਸਰਕਾਰ ਦੀਆਂ, ਇਹਨਾਂ ਤੇ ਅਸੀਂ ਸੁਚੇਤ ਕਰਦੇ ਹਾਂ ਵੀ ਇਹ ਹੋਣਾ ਨਹੀਂ ਚਾਹੀਦਾ, ਔਰ ਅਸੀਂ ਆਪਣੀ ਲੜਾਈ ਸ਼ਾਂਤਮਈ ਤਰੀਕੇ ਨਾਲ ਜਾਰੀ ਰੱਖਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।